ਪੂਰਾ ਚੌੜਾ ਹਵਾਨਾ, ਨਿਗਾਹ ਮਾਰੋ। ਬਾਕੀ ਚਾਰ ਪੰਜ ਦਿਨ ਨਾ ਸੂਣ ਚ ਇਹਨੇ ਕਰਮ ਵਾਲੀ ਨੇ ਲੈ ਜਾਣੇ। ਚਮਕ ਦਮਕ ਸੋਹਣੀ ਆ,
ਹਾਂਜੀ।
ਇਹ ਨਹੀਂ ਕੋਈ ਐ ਭੱਜੂ ਭੱਜੂ ਕਰੀ ਜਾਊ। ਕਰਮ ਵਾਲੀ ਬੜੀ ਮਰਿਆਦਾ ਵਾਲੀ ਆ, ਜੇ ਗੱਲ ਕਰੀਏ ਨਾ ਸੀਲ ਸਾਊ ਆ। ਲੈ ਚੱਲ ਬਈ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ।
ਹਾਂ
ਬਾਕੀ ਦੁੱਧ ਦੀ ਗੱਲ ਕਰੀਏ ਦੋਸਤੋ, ਜਿਹੜਾ ਭਰਾ ਲੈਂਦਾ ਉਹ ਆਪਦੀ ਸੇਵਾ ਤੇ ਨਿਰਭਰ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਕੇ ਲੈ ਲਿਓ। ਤੁਸੀਂ ਇਉਂ ਆ ਵੀ ਵੀਹ ਲੀਟਰ ਦੁੱਧ ਇੱਥੋਂ ਚੋ ਕੇ ਲੈ ਜਾਣਾ ਜਿਹੜਾ ਇਸ ਵਕਤ ਤਿਆਰ ਆ।
ਹਾਂਜੀ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਲਾਲਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਇੱਕ ਨਾ ਆਪਾਂ ਵਪਾਰੀ ਵੀਰ ਕੋਲੋਂ ਵੀਡੀਓ ਕਵਰ ਕਰਨ ਲੱਗੇ ਆ ਦੋਸਤੋ, ਵਪਾਰ ਦਾ ਕੰਮ ਆ ਤੇ ਜਾਨਵਰ ਬਹੁਤ ਸੋਹਣੇ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਇੱਕ ਐਰਸਾਇਰ ਅੰਗ ਦੇ ਵਿੱਚ ਤਾਜੀ ਸੂਈ ਵੱਛੀ ਨੂੰ ਜਨਮ ਦਿੱਤਾ ਜਰਸੀ ਨੂੰ, ਤੇ ਇੱਕ ਪਹਿਲਾ ਸੂਆ ਗੱਭਣ ਫੁੱਲ ਰਿਕਾਰਡ ਵਾਲੀ ਫਾਰਮ ਦੇ ਵਿੱਚੋਂ ਬਾਈ ਲੈ ਕੇ ਆਇਆ ਦੱਸਦਾ ਸੀਗਾ, ਤੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸਿਓ ਵੀਰ ਇੱਕ ਵਾਰੀ ਆਪਣਾ।
ਨਾਮ ਹਰਜਿੰਦਰ ਸਿੰਘ ਜੀ, ਪਿੰਡ ਲਾਲ ਬਾਈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਹਰਜਿੰਦਰ ਸਿੰਘ। ਠੀਕ ਆ, ਠੀਕ ਆ ਬਾਈ।
ਹਾਂ ਜੀ।
ਤੇ ਨੰਬਰ ਵੀ ਦੱਸ ਦੀ ਭਰਾ।
ਨੰਬਰ ਹੈਗਾ ਸਤਾਨਵੇਂ ਸੱਤ ਸਤਾਨਵੇਂ ਬਵੰਜਾ ਇੱਕ ਸੌ ਪੰਜਾਹ ਜੀ।
ਠੀਕ ਆ, ਠੀਕ ਆ। ਤੇ ਵਪਾਰ ਦਾ ਕੰਮ ਹੀ ਹੈ ਹਨਾ ਬਾਈ?
ਹਾਂਜੀ, ਵਪਾਰ ਦਾ ਕੰਮ ਹੀ ਹੈ ਜੀ।
ਠੀਕ ਆ। ਰੂਟੀਨ 'ਚ ਹੀ ਪਸ਼ੂ ਹੁੰਦੇ ਆ ਬਾਈ?
ਹਾਂਜੀ, ਰੂਟੀਨ 'ਚ ਹੀ ਬਸ ਸ਼ੌਂਕ ਦੇ ਪਸ਼ੂ ਲੈਣੇ ਆ ਜੀ, ਦੋ ਪਸ਼ੂ ਹੀ ਲੈਣੇ ਆ ਬਸ, ਚੰਗੇ ਰਿਕਾਰਡ ਵਾਲੇ ਪਸ਼ੂ ਲੈਣੇ ਆ ਬਸ।
ਠੀਕ ਆ। ਆਪਾਂ ਇੱਕ ਦਿਨ ਅੱਗੇ ਵੀ ਵੀਡੀਓ ਕਵਰ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਪਰ ਉਹ ਆਪਣੇ ਬੈਠਿਆਂ ਤੋਂ ਸੇਲ ਹੋ ਗਈ ਮੱਝ, ਉਹ ਵੀ ਬਹੁਤ ਚੰਗੀ, ਹਾਂ ਸੋਹਣੀ ਸੀ ਮੱਝ।
ਹਾਂਜੀ ਹਾਂਜੀ, ਉਹ ਸੇਲ ਹੋ ਗਈ ਸੀ, ਉਹ ਵੀ ਬਹੁਤ ਵੱਡੀ ਮੱਝ ਲਈ ਸੀ ਜੀ। ਹਾਂਜੀ ਹਾਂਜੀ ਹਾਂਜੀ
ਤੇ ਅੱਜ ਬਾਈ ਫੇਰ ਤੇਰੇ ਕੋਲ ਦੂਜੀ ਵਾਰੀ ਪਹੁੰਚੇ ਆ, ਨਗ ਬਹੁਤ ਚੰਗੇ ਆ।
ਹਾਂਜੀ ਹਾਂਜੀ, ਨਗ ਚੰਗੇ ਲੈਣੇ ਆ ਜੀ।
ਠੀਕ ਆ। ਨਗ ਜੇ ਗੱਲ ਕਰੀਏ ਮੱਝਾਂ ਤੇ ਗਾਵਾਂ ਦੋਵੇਂ ਹੀ ਆਉਂਦੀਆਂ ਬਾਈ?
ਹਾਂਜੀ, ਮੱਝ ਘੱਟ ਆਉਂਦੀ ਹੈ ਜੀ, ਗਾਂ ਰੂਟੀਨ 'ਚ ਹੀ ਆਉਂਦੀ ਹੈ, ਪਰ ਗਾਂ ਆਉਂਦੀ ਚੰਗੀ ਹੈ ਜੀ, ਬਹੁਤ ਰਿਕਾਰਡ ਵਾਲੀ।
ਠੀਕ ਠੀਕ ਆ। ਲੈਨੇ ਪਸ਼ੂ ਚੰਗਾ ਹੀ ਹੈ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਆ।
ਹੂੰ।
ਅੱਜ ਬਾਈ ਐਚ ਐਫ ਦੀ ਗੱਲ ਕਰੀਏ ਤੇ ਇਹਨੇ ਕਿੰਨਵਾਂ ਸੂਆ ਸੂਣਾ ਬਾਈ?
ਹਾਂਜੀ ਬਾਈ ਜੀ। ਇਹਨੇ ਪਹਿਲਾ ਸੂਆ ਸੂਣਾ ਜੀ, ਦੋ ਦੰਦ ਆ ਜੀ ਇਹ।
ਮੂੰਹੋਂ ਦੋ ਦੰਦ ਹੋ ਗਈ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਠੀਕ ਆ।
ਹਾਂਜੀ ਹਾਂਜੀ
ਰਿਕਾਰਡ ਵਾਲੇ ਪਾਸੋਂ ਕੋਈ ਮਾਲਕਾਂ ਨੇ ਦੱਸਿਆ ਬਾਈ?
ਹਾਂਜੀ ਹਾਂਜੀ, ਇਹ ਆਪ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ।
ਸੋਲਾਂ ਦੀ ਹੈ ਜੀ।
ਠੀਕ ਆ।
ਫਿਰ ਅਰਮਾਂਡਾ ਦਾ ਇਹਦੇ ਸੈਕਸਡ ਸੀਮਨ ਲੱਗਿਆ ਜੀ।
ਰਮਾਂਡਾ ਦਾ ਸਿਕਸ ਸੀਮਨ ਲੱਗ।
ਸੈਕਸਡ ਸੀਮਨ ਲੱਗਿਆ ਜੀ। ਹਾਂਜੀ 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 ਹਜੇ।
ਲਓ ਬਈ, ਸੋਹਣੀ ਜਾਤ ਕੁਆਲਿਟੀ ਵਾਲੀ ਵਹਿੜ ਆ। ਬਾਕੀ ਕੱਦ ਕਾਠ ਵੀ ਸੋਹਣਾ, ਵਜਨ ਵਦੂਦ ਚੰਗਾ ਹੈਗਾ।
ਹਾਂਜੀ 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 ਹਾਂਜੀ।
ਬਾਕੀ ਬਈ ਹਵਾਨਾ ਸੋਹਣਾ ਬਹੁਤ ਤਿਆਰ ਕੀਤਾ।
ਤੇ ਹਜੇ ਹਾਂਜੀ, ਹੋਰ ਬਣਨਾ ਜੀ ਹਜੇ ਇਹਨੇ ਬਹੁਤ ਜ਼ਿਆਦਾ ਬਣਨਾ ਜੀ ਹਜੇ।
ਠੀਕ ਆ। ਲਓ ਬਈ, ਗੈਪ ਸਾਈਜ਼ ਦੀ ਗੱਲ ਕਰੀਏ ਨਾ, ਥੋੜੀ ਭਲ ਪਾਈ ਹੈ, ਥਣ ਸੋਹਣਾ ਕੱਢੂਗੀ, ਐ ਕੱਲਾ ਕੱਲਾ ਥਣ ਲੱਗਿਆ ਤੇ ਹਵਾਨਾ।
ਹਾਂਜੀ। ਹੂੰ। ਹਾਂ ਹਾਂ, ਹਜੇ ਮਾਲਕਾਂ ਦੇ ਦੱਸਣ ਮੁਤਾਬਕ ਜੀ ਹਜੇ ਚਾਰ ਪੰਜ ਦਿਨ ਇਹਦੇ ਪਏ ਆ ਜੀ।
ਠੀਕ ਆ, ਹਜੇ ਚਾਰ ਪੰਜ ਦਿਨ ਪਏ ਆ।
ਹਾਂਜੀ। ਹੂੰ ਹਾਂਜੀ।
ਲਓ ਬਈ, ਕਰਮ ਵਾਲੀ ਤੋਂ ਨਾ ਤੁਰਿਆ ਨਹੀਂ ਜਾਣਾ, ਐਡਾ ਹਵਾਨਾ ਤਿਆਰ ਕਰਨ।
ਨਿਗਾਹ ਮਾਰੋ ਕਿਰਾਂ ਥਣਾ ਦਾ ਸਾਈਜ਼ ਗੈਬ। ਇਹ ਹਵਾਨਾ ਨਾ ਧੁੰਨੀ ਤੋਂ ਸਟਾਰਟ ਕੀਤਾ ਹੋਇਆ, ਨਿਗਾਹ ਮਾਰੋ, ਪੂਰਾ ਚੌੜਾ ਹਵਾਨਾ ਥੱਲੋਂ ਤੇ ਫੇਸ ਕੁਆਲਿਟੀ ਚੈੱਕ ਕਰੋ। ਬਹੁਤ ਸੋਹਣੀ ਬਰੀਡ ਵਾਲੀ ਵੱਛੀ ਆ। ਜਿਹੜੇ ਭਰਾ ਚੰਗੀਆਂ ਵੱਛੀਆਂ ਭਾਲਦੇ ਆ ਨਾ, ਪਹਿਲਾ ਦੂਜਾ ਸੂਆ ਤੇ ਗੱਭਣ ਵਹਿੜ ਆ ਦੋਸਤੋ, ਲਗਭਗ ਤਿਆਰੀ ਆ, ਚਾਰ ਪੰਜ ਦਿਨ ਸੂਣ ਚ ਬਾਕੀ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਇੱਕ ਵਾਰੀ ਨਾ ਗੇੜਾ ਕਢਾ ਦੀ।
ਹਾਂਜੀ, ਜ਼ਰੂਰ ਜੀ।
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਚੈੱਕ ਕਰੋ। ਬਹੁਤ ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ, ਫੈਕਸ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਪੂਰਾ ਚੌੜਾ ਹਵਾਨਾ। ਨਿਗਾਹ ਮਾਰੋ। ਬਾਕੀ ਚਾਰ ਪੰਜ ਦਿਨ ਨਾ ਸੂਣ ਚ ਇਹਨੇ ਕਰਮ ਵਾਲੀ ਨੇ ਲੈ ਜਾਣੇ ਆ। ਚਮਕ ਦਮਕ ਸੋਹਣੀ ਆ,
ਹਾਂਜੀ।
ਇਹ ਨਹੀਂ ਕੋਈ ਐ ਭੱਜੂ ਭੱਜੂ ਕਰੀ ਜਾਊ। ਕਰਮ ਵਾਲੀ ਬੜੀ ਮਰਿਆਦਾ ਵਾਲੀ ਆ, ਜੇ ਗੱਲ ਕਰੀਏ ਨਾ, ਸੀਲ ਸਾਊ ਆ। ਲੈ ਚੱਲ ਬਈ ਹਰਜਿੰਦਰ, ਇਹਨੇ ਪਹਿਲੇ ਸੂਏ ਦੁੱਧ ਦੀ ਗੱਲ ਕਰੀਏ, ਕੀ ਦੁੱਧ ਪਾ ਦੂਗੀ?
ਦੁੱਧ ਜੀ ਇਹਦਾ ਦੁੱਧ ਤਾਂ ਜਿੰਨਾ ਪਾਵਾਂਗੇ ਉਨਾ ਹੀ ਕਰ ਲਾਂਗੇ, ਪਰ ਤੀਹ ਲੀਟਰ ਤੋਂ ਪਲੱਸ ਵੱਛੀ ਨੇ ਪਾਉਣਾ ਜੀ ਇਹਨੇ। ਤੀਹ ਲੀਟਰ ਮੰਨ ਕੇ ਅਗਲਾ ਲੈ ਜੇ ਜੀ, ਇੰਨੇ ਰਿਕਾਰਡ ਨੇ ਤੀਹ ਲੀਟਰ ਦੁੱਧ ਪਾਉਣਾ ਹੀ ਪਾਉਣਾ ਜੀ।
ਠੀਕ ਆ, ਠੀਕ ਆ, ਠੀਕ ਆ, ਵੀ ਜਾਣੀ ਕਿ ਤੀਹ ਲੀਟਰ ਦੀ ਜੱਜਮੈਂਟ ਆਪਣੀ ਹੈਗੀ ਆ ਵੀ ਤੀਹ ਲੀਟਰ ਪਾ ਦੂਗੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਹਰਜਿੰਦਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਹਾਂ, ਇਹਦਾ ਰੇਟ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਜੀ।
ਠੀਕ ਆ, ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ।
ਠੀਕ ਆ, ਮਾਨਤਾਨ ਕਰਾਂਗੇ ਇਹ ਚੋਂ?
ਮਾਨਤਾਨ ਕਰ ਦਿਆਂਗੇ ਜੀ, ਵਧੀਆ ਕਰ ਦਿਆਂਗੇ ਮਾਨਤਾਨ।
ਠੀਕ ਆ, ਠੀਕ ਆ। ਲਓ ਵੀ ਮਾਨਤਾਨ ਖੁੱਲਾ ਹੋ ਜੂ ਬਾਈ ਇਹਦਾ, ਜਿਹੜੇ ਭਰਾ ਦੇ ਵੱਛੀ ਪਸੰਦ ਹੋਵੇ ਨਾ, ਸੋਹਣੀ ਤਿਆਰ ਹੋਈ ਆ, ਫਾਰਮ ਦੇ ਵਿੱਚੋਂ ਆਈ ਆ।
ਹਾਂ। ਹਾਂਜੀ ਹਾਂਜੀ।
ਤੇ ਇਸ ਤੋਂ ਅੱਗੇ ਬਈ ਐਰਸਾਇਰ ਦੀ ਗੱਲ ਕਰੀਏ।
ਇਹ ਐਰਸਾਇਰ ਜੀ ਤੇ ਤਿੰਨ ਦਿਨ ਹੋਏ ਆ ਜੀ ਇਹਨੂੰ ਸੂਈ ਨੂੰ ਜੀ ਹਜੇ।
ਠੀਕ ਆ, ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ। ਮਗਰ ਬੱਚਾ ਜੀ ਇਹਦੇ ਵੱਛੀ ਆ ਜੀ ਮਗਰ, ਜੈਗ ਦੀ ਜੀ, ਸੈਕਸਡ ਸੀਮਨ ਦੀ ਜੀ।
ਤੇ ਬੱਚਾ? ਵੱਛੀ, ਜੈਗ ਬੁੱਲ ਦੀ ਸੈਕਸਰ ਸੀਮਨ ਦੀ ਵੱਛੀ ਹੈਗੀ।
ਹਾਂਜੀ ਹਾਂਜੀ, ਬਹੁਤ ਪਿਆਰੀ ਹੈ ਜੀ ਵੱਛੀ।
ਠੀਕ ਆ। ਤੇ ਬਈ ਹੁਣ ਬੌਲਾ ਕਿੰਨਾ ਤਿਆਰ ਆ ਇਹਦੇ ਥੱਲੇ ਜੇ ਗੱਲ ਕਰੀਏ?
ਬੌਲਾ ਜੀ ਇਹ ਥੱਲੇ ਵੀਹ ਲੀਟਰ ਕੰਡੇ ਵਾਲਾ ਜੀ ਪੂਰਾ।
ਵੀਹ ਲੀਟਰ ਚਵਾ ਦਿਆਂਗੇ।
ਹਾਂ, ਕੰਡੇ ਵਾਲਾ ਜੀ, ਚਵਾ ਦਿਆਂਗੇ।
ਠੀਕ ਆ, ਚਵਾਈ ਦੀ ਸਾਫ ਆ ਬਈ?
ਹਾਂ, ਓਕੇ ਜੀ, ਜਮਾ ਐ ਜਮਾ ਜੀ।
ਠੀਕ ਆ,
ਚਵਾਈ ਦਾ ਜਿਹੜਾ ਥੱਲੇ ਬਹਿ ਗਿਆ ਜੀ, ਉੱਠਣਾ ਹੀ ਨਹੀਂ ਗਾ।
ਠੀਕ ਆ। ਕੋਈ ਦੋ ਟਾਈਮ ਚੋਲੇ?
ਹਾਂਜੀ, ਦੋ ਟਾਈਮ ਚੋਲੇ ਜੀ ਜਮਾ।
ਠੀਕ ਆ। ਸੂਆ ਕਿੰਨਵਾਂ ਸੂਈ ਆ ਬਈ?
ਦੂਜਾ ਸੂਆ ਜੀ, ਓਰੀਜਨਲ ਦੂਜਾ ਸੂਆ ਜੀ।
ਦੂਜਾ ਸੂਆ ਸੂਈ।
ਹਾਂਜੀ
ਲਓ ਵੀ ਦੂਜਾ ਸੂਆ ਸੂਈ ਆ, ਕੱਦ ਵੇਲ ਦੀ ਚੰਗੀ ਆ ਤੇ ਥਣਾ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਤੇ ਜੈਗ ਬੁੱਲ ਦੀ ਮਗਰ ਜਰਸੀ ਵੱਛੀ ਆ।
ਹਾਂਜੀ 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 ਹਾਂਜੀ। ਜਰਸੀ ਵੱਛੀ ਹੈ ਜੀ।
ਕੁਆਲਿਟੀ ਤੁਹਾਨੂੰ ਹੁਣੇ ਵੱਛੀ ਦੀ ਪਹਿਲਾਂ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਆ। ਤੇ ਬਾਕੀ ਵੈੜ ਦਾ ਫੇਸ ਚੈੱਕ ਕਰ ਸਕਦੇ ਆ, ਐਰਸਾਇਰ ਅੰਗ ਦੇ ਵਿੱਚ ਹੈਗੀ ਆ।
ਹਾਂਜੀ
ਜਿਹੜਾ ਭਰਾ ਪਸੰਦ ਕਰਦਾ ਨਾ ਐਰਸਾਇਰ ਅੰਗ ਦੇ ਵਿੱਚ ਵਹਿੜਾਂ, ਤੇ ਇਹਦੇ ਤੁਸੀਂ ਐਰਸਾਇਰ ਦਾ ਸੀਮਨ ਲਾਉਣੇ ਆ ਤਾਂ ਤਾਂ ਹੀ ਬੱਚਾ ਚੰਗਾ ਦਊਗੀ, ਤੇ ਜਰਸੀ ਦਾ ਤਾਂ ਰਿਜ਼ਲਟ ਆਇਆ ਹੀ ਹੈ। ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਆ, ਸੋਹਣਾ ਥਣਾ ਦਾ ਸਾਈਜ਼ ਆ, ਹੱਥੀ ਚਵਾਈ ਵਾਲਾ ਤੇ ਹਵਾਨਾ ਫਿਕਸ। ਵੀਹ ਲੀਟਰ ਤੁਸੀਂ ਇੱਥੇ ਦੁੱਧ ਚੋ ਕੇ ਲਿਜਾ ਸਕਦੇ ਆ।
ਹਾਂਜੀ ਹਾਂਜੀ
ਤੀਜਾ ਦਿਨ ਹੋ ਗਿਆ ਸੂਈ ਨੂੰ, ਚੈੱਕ ਕਰੋ ਹਵਾਨਾ ਪੂਰਾ ਫਿਟਿੰਗ ਵਾਲਾ।
ਹਾਂਜੀ।
ਬਾਈ, ਸੁਬਾਹ ਚਵਾਈ ਕਿੰਨੇ ਵਜੇ ਕੀਤੀ ਸੀ?
ਸੁਬਾਹ ਜੀ ਚਵਾਈ ਲੇਟ ਹੀ ਕਰਦੇ ਆ ਜੀ ਸੁਬਾਹ।
ਠੀਕ ਆ।
ਹਾਂਜੀ, ਸੁਬਾਹ ਇਹਦੀ ਚਵਾਈ ਛੇ ਦੇ ਕਰੀਬ ਕੀਤੀ ਹੈ, ਛੇ ਸਾਢੇ ਛੇ ਦੇ ਕਰੀਬ ਕੀਤੀ ਹੈ।
ਠੀਕ ਹੈ, ਛੇ ਸਾਢੇ ਛੇ ਵਜੇ।
ਹੂੰ।
ਠੀਕ ਆ, ਆਮ ਹੀ ਇੰਨੇ ਵਜੇ ਕਰਦਾ।
ਹਾਂਜੀ ਹਾਂਜੀ, ਸੁਬਾਹ ਲੇਟ ਹੋ ਜਾਂਦੇ ਆ ਜੀ, ਥੱਕ ਜਾਂਦੇ।
ਲੈ ਬਈ ਇਹ ਹਰਜਿੰਦਰ, ਇਹਦਾ ਗੇੜਾ ਕਢਾ ਦੀ ਕਰਮ ਵਾਲੀ ਦਾ।
ਹਾਂਜੀ ਹਾਂਜੀ, ਜ਼ਰੂਰ।
ਲਓ ਵੀ, ਸੋਹਣੀਆਂ ਵਹਿੜਾਂ, ਜਿਹੜੇ ਭਰਾ ਦੇ ਪਸੰਦ ਹੋਵੇ, ਐਚ ਐਫ ਤੇ ਐਰਸ਼ਾਇਰ ਰੰਗ ਦੇ ਵਿੱਚ ਤੇ ਜਰਸੀ ਵੱਛੀ ਨੂੰ ਜਨਮ ਦਿੱਤਾ। ਚੈੱਕ ਕਰੋ, ਸੋਹਣੀ ਤਿਆਰ ਹੋਈ ਦੀ ਹੈ ਦੋਸਤੋ। ਛੇ ਵਜੇ ਦੀ ਬਾਈਆਂ ਦਾ ਚਵਾਈ ਹੋਈ ਆ, ਕਿਉਂਕਿ ਜਦੋਂ ਆਪਾਂ ਨੂੰ ਵੀਡੀਓ ਲਈ ਬਾਈ ਨੇ ਫੋਨ ਲਾਇਆ ਸੀ ਨਾ, ਬਾਈਆਂ ਦਾ ਬਈ ਆਪਣਾ ਕੋਈ ਇਹ ਜਿਹਾ ਕੰਮ ਨਹੀਂ ਵੀ ਸਿੱਧਿਆਂ ਚੋਤੀ, ਆਪਾਂ ਲੇਟ ਹੀ ਚੋਈ ਆ।
ਸਾਫ ਸੁਥਰਾ ਕੰਮ ਹੈ ਜੀ ਆਪਣਾ।
ਠੀਕ, ਲੈ ਚੱਲ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ।
ਹਾਂ
ਬਾਕੀ ਦੁੱਧ ਦੀ ਗੱਲ ਕਰੀਏ ਦੋਸਤੋ, ਜਿਹੜਾ ਭਰਾ ਲੈਂਦਾ ਉਹ ਆਪਦੀ ਸੇਵਾ ਤੇ ਨਿਰਭਰ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਕੇ ਲੈ ਲਓ ਤੁਸੀਂ। ਇਉਂ ਆ ਵੀ ਵੀਹ ਲੀਟਰ ਦੁੱਧ ਇੱਥੋਂ ਚੋ ਕੇ ਲੈ ਜਾਣਾ ਜਿਹੜਾ ਇਸ ਵਕਤ ਤਿਆਰ ਆ।
ਹਾਂਜੀ
ਕੋਈ ਪੱਚੀ ਚੋਲੇ, ਕੋਈ ਭਾਵੇਂ ਛੱਬੀ ਚੋਲੇ।
ਹਾਂਜੀ।
ਰੇਟ ਇਹਦਾ ਵੀ ਆਪਾਂ ਬਾਈ ਹਰਜਿੰਦਰ ਤੋਂ ਪੁੱਛ ਦਿੰਦੇ ਆ ਤੁਹਾਨੂੰ। ਬਾਈ ਹਰਜਿੰਦਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਦੀ ਜੀ ਗੱਲ ਕਰੀਏ ਤਾਂ ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ।
ਵੀਹ ਹਜ਼ਾਰ ਰੁਪਈਆ ਜੀ।
ਠੀਕ ਆ, ਮਾਨਤਾਨ ਕਰ ਦਿਆਂਗੇ ਬਈ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ, ਵਧੀਆ ਮਾਨਤਾਨ ਕਰ ਦਿਆਂਗੇ।
ਠੀਕ ਆ। ਤੇ ਇੱਕ ਵਾਰੀ ਨਾ ਆਪਣਾ ਐਡਰੈਸ ਸਮਝਾ ਦਿਓ, ਕੋਈ ਦੂਰ ਨੇੜੇ ਤੋਂ ਵੀਰ ਆਉਂਦਾ, ਕਿੱਥੇ ਜੇ ਰਹਿ ਗਿਆ ਪਿੰਡ, ਆਸੇ-ਪਾਸੇ ਦੇ ਕੋਈ ਪਿੰਡ?
ਇਹ ਆਸੇ-ਪਾਸੇ ਦੇ ਪਿੰਡ ਹੈ ਜੀ ਆਪਣੇ, ਨਾਲ ਚੰਨੂ ਰਹਿ ਜਾਂਦਾ ਜੀ, ਇਧਰਲੇ ਪਾਸੇ ਬੀਦੋ ਵਾਲੀ ਹੈ ਜੀ, ਨਾਲ ਥਰਾਜ ਵਾਲਾ ਤੇ ਨਾਲ ਗਿੱਦੜਬਾਹਾ ਮੰਡੀ।
ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਠੀਕ ਆ।
ਗਿੱਦੜਬਾਹਾ ਮੰਡੀ ਤੋਂ ਸੱਤ ਕਿਲੋਮੀਟਰ ਦੂਰ ਜੀ ਆਪਣਾ ਲਾਲ ਬਾਈ ਪਿੰਡ ਹੈ ਜੀ। ਹਾਂਜੀ
ਲਓ ਵੀ, ਲਾਲ ਬਾਈ ਪਿੰਡ ਆ ਤੇ ਰੇਟ ਤੁਹਾਨੂੰ ਪੁੱਛਤਾ। ਜਿਹੜੇ ਭਰਾ ਦੇ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਐਰਸਾਇਰ ਦੀ ਭਾਵੇਂ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਓ, ਐਚ ਐਫ ਆਪਦੀ ਆ ਕੇ ਇੱਥੇ ਤਸੱਲੀ ਕਰ ਲਿਓ।
ਹਾਂਜੀ ਹਾਂਜੀ।
ਸੋਹਣੀ ਵਹਿੜਾ ਫਾਰਮ ਦੇ ਵਿੱਚੋਂ ਆਈ ਆ, ਬਾਈਆਂ ਦਾ ਦੋਵੇਂ ਫਾਰਮ ਦੇ ਵਿੱਚੋਂ ਹੀ ਆਈਆਂ। ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ। ਪਿੰਡ ਲਾਲ ਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਉਹ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।